ਬਹਿ ਜਾਓ ਵੀਰੇ। ਥੱਲੇ ਬਿਠਾ ਦਈਏ ਜੀ, ਥੱਲੇ ਲਾ ਦਈਏ ਜੀ। ਉਹ ਵੀਰੇ, ਥੱਲੇ ਬਹਿ ਜਾਓ ਸਾਰੇ ਜਣੇ। ਬਾਈ, ਇਹਨਾਂ ਨੂੰ ਦੇਖ ਲੈਣ ਦਿਓ ਦੋ ਜਣਿਆਂ ਨੂੰ ਜ਼ੋਰ। ਕਹੇ ਇੱਧਰ ਵਾਹਵਾ ਗਰਾਊਂਡ ਪਿਆ, ਕੱਲਿਆਂ ਨੂੰ ਭੇਜ ਦਿਓ। ਬਹਿੰਦੇ ਨਹੀਂ ਜੀ, ਕੀ ਕਰੀਏ? ਸਾਰੇ ਥੱਲੇ ਬਿਠਾ ਦਈਏ, ਥੱਲੇ ਬਿਠਾ ਦਈਏ। ਜਿਹੜੇ ਪਿੱਛੇ ਸਟੇਜ ਤੇ ਆ, ਬੈਠੋ ਵੀਰੇ, ਸਾਰੇ ਥੱਲੇ ਬਹਿ ਜਾਓ।
ਪੰਜਾਬੀ ਗਾਇਕ Gulab Sidhu ਦੇ ਲਾਈਵ ਸ਼ੋਅ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਤੁਹਾਨੂੰ ਲੋਕ ਝਗੜਦੇ ਹੋਏ ਵਿਖਾਈ ਦੇਣਗੇ, ਇੱਕ ਦੂਜੇ ਦੇ ਨਾਲ ਹੱਥੋਂ ਪਾਈ ਹੁੰਦੇ ਹੋਏ ਵਿਖਾਈ ਦੇਣਗੇ। Gulab Sidhu ਦਾ ਇਹ ਸ਼ੋਅ ਹੈ। ਇੱਕ ਵਾਰੀ ਤੁਹਾਨੂੰ ਵੀਡੀਓ ਵਿਖਾ ਦਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਝਗੜੇ ਦੀ ਜਿਹੜੀ ਸ਼ੁਰੂਆਤ ਹੁੰਦੀ ਹੈ।
2 ਮਿੰਟ, 2 ਮਿੰਟ, 2 ਮਿੰਟ। ਬਾਈ, ਇਹਨਾਂ ਨੂੰ ਦੇਖ ਲੈਣ ਦਿਓ ਦੋ ਜਣਿਆਂ ਨੂੰ ਜ਼ੋਰ। ਕਹੇ ਇੱਧਰ ਵਾਹਵਾ ਗਰਾਊਂਡ ਪਿਆ, ਕੱਲਿਆਂ ਨੂੰ ਭੇਜ ਦਿਓ। ਸੋ ਸਾਡਾ ਬਾਈ ਜੱਗਾ ਵੀਰਾ, ਜੱਗਾ ਬਾਈ ਤੇ ਢਿੱਲੋਂ ਬਾਈ ਬਹਿੰਦੇ ਨਹੀਂ ਜੀ, ਕੀ ਕਰੀਏ? ਸਾਰੇ ਥੱਲੇ ਬਿਠਾ ਦਈਏ, ਥੱਲੇ ਬਿਠਾ ਦਈਏ। ਜਿਹੜੇ ਪਿੱਛੇ ਸਟੇਜ ਤੇ ਆ, ਬੈਠੋ ਵੀਰੇ, ਸਾਰੇ ਥੱਲੇ ਬਹਿ ਜਾਓ। ਵੀਰੇ ਬਹਿ ਜਾਓ, ਵੱਡੇ ਭਾਈ ਬਹਿ ਜਾਓ ਵੀਰੇ, ਬਹਿ ਜਾਓ ਵੀਰੇ, ਬਹਿ ਜਾਓ ਵੀਰੇ। ਥੱਲੇ ਬਿਠਾ ਦਈਏ ਜੀ, ਥੱਲੇ ਲਾ ਦਈਏ ਜੀ। ਉਹ ਵੀਰੇ, ਥੱਲੇ ਬਹਿ ਜਾਓ ਸਾਰੇ ਜਣੇ। ਬਾਈ, ਇਹਨਾਂ ਨੂੰ ਦੇਖ ਲੈਣ ਦਿਓ ਦੋ ਜਣਿਆਂ ਨੂੰ ਜ਼ੋਰ। ਕਹੇ ਇੱਧਰ ਵਾਹਵਾ ਗਰਾਊਂਡ ਪਿਆ, ਕੱਲਿਆਂ ਨੂੰ ਭੇਜ ਦਿਓ। ਬਹਿੰਦੇ ਨਹੀਂ ਜੀ, ਕੀ ਕਰੀਏ? ਸਾਰੇ ਥੱਲੇ ਬਿਠਾ ਦਈਏ, ਥੱਲੇ ਬਿਠਾ ਦਈਏ। ਜਿਹੜੇ ਪਿੱਛੇ ਸਟੇਜ ਤੇ ਆ, ਬੈਠੋ ਵੀਰੇ, ਸਾਰੇ ਥੱਲੇ ਬਹਿ ਜਾਓ।
ਪੰਜਾਬੀ ਗਾਇਕ Gulab Sidhu ਦੇ ਲਾਈਵ ਸ਼ੋਅ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਤੁਹਾਨੂੰ ਲੋਕ ਝਗੜਦੇ ਹੋਏ ਵਿਖਾਈ ਦੇਣਗੇ, ਇੱਕ ਦੂਜੇ ਦੇ ਨਾਲ ਹੱਥੋਂ ਪਾਈ ਹੁੰਦੇ ਹੋਏ ਵਿਖਾਈ ਦੇਣਗੇ। ਗੁਲਾਬ।